ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਸਾਨੂੰ ਪਤਾ ਹੀ ਹੈਗਾ ਕਿ 1 ਤਾਰੀਖ ਨੂੰ ਵੋਟਾਂ ਪੈਨੀਆਂ ਨੇ ਤੇ ਹੁਣ ਆ ਲਾਸਟ 48 ਘੰਟੇ ਜਿਹੜੇ ਹੈਗੇ ਆ ਉਹ ਰਹਿ ਗਏ ਨੇ ਤੇ ਆਪਾਂ ਆਮ ਤੌਰ ਤੇ ਵੇਖਿਆ ਹੈ ਕਿ ਆ ਆਖਿਰ ਦੇ 48 ਘੰਟੇ ਵਿੱਚ ਕਈ ਸਾਰੇ ਇਸ ਤਰੀਕੇ ਦੇ ਵਿਅਕਤੀ ਹੁੰਦੇ ਨੇ ਜੋ ਕਿਸੇ ਤਰੀਕੇ ਨਾਲ ਵੋਟਾਂ ਨੂੰ ਪ੍ਰਭਾਵਿਤ ਕਰਨ ਲਈ ਪਾਵੇਂ ਉਹ ਕੈਸ਼ ਦੀ ਸੂਰਤ ਵਿੱਚ ਹੋਵੇ ਪਾਵੇਂ ਉਹ ਨਿਕਰ ਦੀ ਸੂਰਤ ਵਿੱਚ ਹੋਵੇ ਪਾਵੇਂ ਇਸ ਵਾਰ ਜਿਹੜਾ ਮੈਨੂੰ ਇਨਫੋਰਮੇਸ਼ਨ ਮਿਲ ਰਹੀ ਹੈਗੀ ਕਿ ਕੁਝ ਲੋਕ ਕੀ ਇਹ ਜੀ ਵੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਕੋਈ ਫ੍ਰੀ ਬੀਜ਼ ਦੁਕਾਨਾਂ ਤੋਂ ਜਿਹੜਾ ਹੈਗਾ ਪਬਲਿਕ ਨੂੰ ਵੰਡ ਦਈਏ ਤੇ ਮੈਂ ਸਾਰਿਆਂ ਨੂੰ ਇੱਕ ਵਾਰ ਜਿਹੜਾ ਹੈਗਾ ਆਫਵਾਣ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਕੋਈ ਹਰਕਤ ਨਾ ਕਰਨ ਜੇ ਕੋਈ ਵੀ ਇਸ ਤਰੀਕੇ ਦੀ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਆਪਾਂ ਸਖਤ ਕਾਰਵਾਈ ਕਰਾਂਗੇ ਇਹਦੇ ਨਾਲ ਮੈਂ ਉਹ ਦੁਕਾਨਦਾਰ ਜਾਂ ਜਿਹੜੇ ਹੋਲ ਸੇਲਰਸ ਨੇ ਜਾਂ ਫਿਰ ਫਰਮਸ ਨੇ ਜਾਂ ਟੀ ਲੋਸ ਨੇ ਜਿਹੜੇ ਕਿ ਇਸ ਤਰੀਕੇ ਨਾਲ ਕਿਸੇ ਨ ਵੀ ਕੈਂਡੀਡੇਟ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਹਿੰਦੇ ਕਿਸੇ ਤਰੀਕੇ ਨਾਲ ਕੋਈ ਫਰੀ ਵੀ ਵੰਨਣ ਦੀ ਕੋਸ਼ਿਸ਼ ਕਰਦੇ ਆ ਭਾਵੇਂ ਉਹ ਫੈਨ ਹੋਵੇ ਕੂਲਰ ਸ ਹੈਗੇ ਹੈ ਇਸ ਤਰੀਕੇ ਦੀ ਚੀਜ਼ਾਂ ਜਿਹੜਾ ਆਪਾਂ ਆਮ ਤੌਰ ਤੇ ਇੱਥੇ ਪ੍ਰਥਾ ਨਹੀਂ ਹੈਗੀ ਪਰ ਫਿਰ ਵੀ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਇਸ ਤਰੀਕੇ ਦਾ ਵਿਅਕਤੀ ਕੋਸ਼ਿਸ਼ ਕਰਦਾ ਵੀ ਹੈ ਤੇ ਆਪਾਂ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਹੈਗੀ ਇੱਕ ਰਿਕਵੈਸਟ ਵੀ ਕੀਤੀ ਹੈਗੀ ਆਪਣੇ ਐਡੀਸ਼ਨਲ ਕਮਿਸ਼ਨਰ ਟੈਕਸੇਸ਼ਨ ਜਿਹੜੇ ਇਨਵੈਸਟੀਗੇਸ਼ਨ ਵਿੰਗ ਦੇ ਹੈਗੇ ਆ ਕਿ ਉਹ ਪ੍ਰੋਪਰ ਡਾਟਾ ਮਾਈਨਿੰਗ ਕਰਕੇ ਇਨਾਂ फॉर्म इनफॉर्मेश चेक करेंगे कि उन्होंने किस इस मंथ इलेक्शन के आस पास किस तरीके की सेलज जीजा की दिखाई हैगी फर्म ते, किसी भी रिटेल आउटलैट पर इस तरीके का शक पैदा होंगे उन्ह प्रोपर सिक्रूटनी होगी तो उन्होंने जो अपना जी एस टी एक्ट है दे बेसिस पर पिछले छह साल की जड़ा भी उन्होंने रिटर्न हैगीपर सकूटनी उन्हों का प्रोपर टैक्स एनालिसिस जो है वो किया जाएगा तो मैं सारियां यही बेनती करा कि सुचेत रहन कि किसी तरीके ना, किसी के वरगिला तरीके की कोशिश बिल्कुल ना करें कि किसी कैडीडेट या पोलीटिकल पार्टी फ्री फीस बढ़ने किसी तरीके फैसिलिटेट कर थैंक यू